ਜਮਾ ਸਸਤੇ ਰੇਟ ਦੇ ਵਿੱਚ ਆਪਾਂ ਅੱਜ ਮਕਾਨ ਲੈ ਕੇ ਪਹੁੰਚੇ ਹਾਂ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਰੇਟ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਰੇਟ ਸਿਰਫ 19 ਲੱਖ ਰੁਪਏ ਡਿਮਾਂਡ ਹੈ। ਰਜਿਸਟਰੀ ਵਾਲੀ ਜਗ੍ਹਾ, ਪੂਰਾ ਖੁੱਲਾ ਡੁੱਲਾ ਮਕਾਨ ਹੈ। ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, 7380 ਪੂਰਾ 26173। ਜੇ ਕਿਸੇ ਨੇ ਘਰ, ਕੋਠੀ, ਮਕਾਨ ਆਪਦਾ ਵੇਚਣਾ ਕਿਸੇ ਵੀ ਏਰੀਆ 'ਚ, ਆਪਣੇ ਕੋਲੇ ਵਧੀਆ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਆਪਣੇ ਕੋਲੇ ਭੇਜੋ ਆਪਣੇ ਨੰਬਰ ਤੇ, ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਚੈਨਲ ਤੇ ਲਗਾ ਦਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਵੀਡੀਓ ਨੂੰ ਆਪਾਂ ਹੁਣ ਸ਼ੁਰੂ ਕਰਦੇ ਹਾਂ ਜੀ, ਤੇ ਤੁਸੀਂ ਮਕਾਨ ਦੇਖਿਓ ਪੂਰਾ ਤੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਤੁਹਾਡੀ ਡਿਮਾਂਡ ਤੇ ਆਪਾਂ ਲੈ ਕੇ ਪਹੁੰਚੇ ਹਾਂ, ਤੁਹਾਡੀ ਫਰਮਾਇਸ਼ ਆਈ ਸੀਗੀ ਜਿਵੇਂ ਦੀ ਉਵੇਂ ਦਾ ਆਪਾਂ ਘਰ ਲੈ ਕੇ ਪਹੁੰਚੇ ਹਾਂ। ਕੋਰਨਰ ਤੇ ਘਰ ਬਣਿਆ ਹੋਇਆ ਹੈ। ਇੱਕ ਪਾਸੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਗਲੀ ਲੱਗਦੀ ਹੈ ਤੇ ਫਰੰਟ ਤੇ ਵੀ ਇਹਨਾਂ ਨੂੰ ਗਲੀ ਲੱਗਦੀ ਹੈ। ਬਾਕੀ ਜਿਹੜਾ ਘਰ ਅੱਜ ਆਪਾਂ ਲੈ ਕੇ ਪਹੁੰਚੇ ਹਾਂ, ਬਹੁਤ ਸੋਹਣਾ ਘਰ ਹੈਗਾ। ਤੁਸੀਂ ਦੇਖੋ ਜੀ, ਵਿਹੜਾ ਜਿਹੜਾ ਬਣਿਆ ਹੋਇਆ ਪੂਰਾ ਖੁੱਲਾ ਡੁੱਲਾ ਬਣਿਆ ਹੋਇਆ, ਸਾਰਾ ਇਹਨਾਂ ਨੇ ਪੱਕਾ ਕਰਵਾਇਆ ਹੋਇਆ ਤੇ ਕੰਮ ਟੋਟਲ ਆਪਾਂ ਨੂੰ ਕੀਤਾ ਕਰਾਇਆ ਮਿਲੂਗਾ। ਘਰ ਨੂੰ ਤੁਸੀਂ ਅੰਦਰੋਂ ਵੀ ਦੇਖਿਓ, ਅੰਦਰੋਂ ਇਹਨਾਂ ਨੇ ਬਹੁਤ ਸ਼ੌਂਕ ਨਾਲ ਕੰਮ ਸਾਰਾ ਕੰਪਲੀਟ ਕਰਵਾਇਆ ਹੋਇਆ। ਉੱਪਰ ਜਾਣ ਵਾਸਤੇ ਇੱਕ ਪਾਸੋਂ ਦੀ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ ਤੇ ਜਿੱਧਰ ਹੁਣ ਕੈਮਰਾ ਚੱਲ ਰਿਹਾ ਇੱਧਰ ਵੀ ਤੁਸੀਂ ਦੇਖ ਲਓ ਜੀ, ਸਾਰਾ ਕੁਝ ਵਧੀਆ ਹੈਗਾ ਤੇ ਪੂਰਾ ਇਹਨਾਂ ਨੇ ਮੇਨਟੇਨ ਕਰਕੇ ਰੱਖਿਆ ਹੋਇਆ ਸਾਰੇ ਘਰ ਨੂੰ। ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ ਜਗ੍ਹਾ ਟੋਟਲ ਆਪਾਂ ਨੂੰ 10 ਵਿਸਵੇ ਮਿਲ ਜੂਗੀ। 10 ਵਿਸਵੇ ਜਿਹੜੀ ਜਗ੍ਹਾ ਹੁੰਦੀ ਆ ਕੋਈ ਥੋੜੀ ਨਹੀਂ ਹੁੰਦੀ, ਬਹੁਤ ਡਬਲ ਹੋ ਜਾਂਦੀ ਆ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਤੇ ਇਹ ਬਣਿਆ ਹੋਇਆ ਜੀ ਇਹਨਾਂ ਦਾ ਬਾਥਰੂਮ, ਪੂਰਾ ਵਧੀਆ ਤੇ ਕੰਪਲੀਟ ਤਿਆਰ ਕੀਤਾ ਹੋਇਆ। ਬਾਹਰ ਵੀ ਇਹਨਾਂ ਨੇ ਇੱਕ ਮਤਲਬ ਕਿ ਪੋਰਚ ਪਾ ਕੇ ਕਾਫੀ ਸਪੇਸ ਤੇ ਕਾਫੀ ਵਧੀਆ ਬਣਾ ਰੱਖਿਆ ਹੈ। ਤੇ ਅੰਦਰ ਵੀ ਆਪਾਂ ਚੱਲਾਂਗੇ, ਬਾਕੀ ਰੰਗ ਰੋਗਨ ਤੋਂ ਲੈ ਕੇ ਅੰਦਰ ਬਾਹਰੋਂ ਸਾਰਾ ਕੰਮ ਵਧੀਆ ਇਹਨਾਂ ਨੇ ਕਰਵਾਇਆ ਹੋਇਆ ਹੈ। ਉੱਪਰ ਜਾਣ ਵਾਸਤੇ ਪੌੜੀਆਂ ਇੱਥੋਂ ਹੀ ਆਪਾਂ ਨੂੰ ਬਾਹਰਲੀ ਸਾਈਡ ਤੋਂ ਮਿਲ ਜਾਣਗੀਆਂ। ਬਾਕੀ ਡਿਮਾਂਡ ਜਿਹੜੀ ਇਹਨਾਂ ਨੇ ਕੀਤੀ ਹੈ ਉਹ ਤੁਹਾਨੂੰ ਪਹਿਲੇ ਮੈਂ ਕਨਫਰਮ ਕਰਵਾਈ ਦਿੱਤੀ ਸੀਗੀ। ਬਾਕੀ ਆਪਾਂ ਉੱਪਰ ਵੀ ਲਿਖ ਕੇ ਪਹਿਲਾਂ ਹੀ ਲਾਤਾ ਸੀਗਾ ਵੀ 19 ਲੱਖ ਰੁਪਏ ਡਿਮਾਂਡ ਹੈ, ਬਹਿ ਕੇ ਘਾਟਾ ਵਾਧਾ ਕੀਤਾ ਜਾਊਗਾ, ਰਜਿਸਟਰੀ ਵਾਲੀ ਜਗ੍ਹਾ ਹੈ। ਬਾਕੀ ਜਿਹੜਾ ਇਹ ਤੁਸੀਂ ਦੇਖ ਰਹੇ ਹੋ ਇਹਨਾਂ ਦੀ ਇੱਕ ਸੁਭਾਅਤ ਹੈ ਤੂੜੀ ਵਾਸਤੇ, ਕਿਉਂਕਿ ਜਿਹੜੇ ਮਾਲਕ ਨੇ ਉਹ ਪਸ਼ੂ ਵੀ ਰੱਖਦੇ ਨੇ ਤੇ ਪਸ਼ੂਆਂ ਵਾਸਤੇ ਇੱਕ ਪਾਸੇ ਬਣਿਆ ਹੋਇਆ, ਜਿਵੇਂ ਕਿ ਤੁਸੀਂ ਪਹਿਲਾਂ ਦੇਖਿਆ ਸੀਗਾ ਇੱਕ ਪਾਸੇ ਜਿੱਧਰ ਆਪਣਾ ਹੁਣ ਕੈਮਰਾ ਚੱਲ ਰਿਹਾ ਸੱਜੇ ਹੱਥ ਨੂੰ ਪਸ਼ੂਆਂ ਵਾਸਤੇ ਬਣਿਆ ਹੋਇਆ। ਤੇ ਪੂਰੀ ਆਪਾਂ ਗੱਲ ਕਰਾਂਗੇ ਜੀ, ਉਧਰੋਂ ਵੀ ਆਪਾਂ ਦੇਖਾਂਗੇ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਨਾਲ ਦੀ ਨਾਲ। ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿਵੇਂ ਦੇ ਘਰ ਵਾਸਤੇ ਤੁਸੀਂ ਕਹਿੰਦੇ ਸੀਗੇ ਉਵੇਂ ਦਾ ਘਰ ਆਪਾਂ ਲੈ ਕੇ ਪਹੁੰਚੇ ਆ ਜੀ। ਰੇਟ ਵੀ ਠੀਕ ਹੈ, ਘਰ ਵੀ ਵਧੀਆ ਬਣਿਆ ਹੋਇਆ। ਵੀਡੀਓ ਜੇ ਤੁਹਾਨੂੰ ਵਧੀਆ ਲੱਗ ਰਹੀ ਆ, ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਪਹੁੰਚਦੇ ਹਾਂ। ਬਾਕੀ ਆਪਾਂ ਘਰ ਦੀ ਗੱਲ ਕਰ ਰਹੇ ਹਾਂ। ਆਪਾਂ ਨੂੰ ਇੱਕ ਤਾਂ ਰਸੋਈ ਜਿਹੜੀ ਦੇਖੀ ਤੇ ਇੱਕ ਇਹ ਬਾਹਰਲੀ ਸਾਈਡ ਕੱਚੀ ਰਸੋਈ ਵੀ ਆਪਣੀ ਦੇਖਣ ਨੂੰ ਮਿਲ ਜੂਗੀ, ਕਿਉਂਕਿ ਆਮ ਖਾਸ ਪਿੰਡਾਂ ਦੇ ਵਿੱਚ ਹੁੰਦੀ ਹੀ ਹੈ ਬਾਹਰਲੀ ਸਾਈਡ। ਅੰਦਰ ਆਪਾਂ ਪਹੁੰਚ ਗਏ, ਤੁਹਾਨੂੰ ਮੈਂ ਦੱਸਿਆ ਸੀਗਾ ਅੰਦਰੋਂ ਵੀ ਪੂਰਾ ਵਧੀਆ ਬਣਿਆ ਹੋਇਆ। ਜਿਹੜਾ ਇਹ ਘਰ ਹੈ ਥੋੜ੍ਹਾ ਜਿਹਾ ਪੁਰਾਣਾ ਜ਼ਰੂਰ ਹੈ, ਪਰ ਇਹਨਾਂ ਨੇ ਮੇਨਟੇਨ ਬਹੁਤ ਸੋਹਣਾ ਕਰਕੇ ਰੱਖਿਆ ਹੋਇਆ ਹੈ, ਕਿਉਂਕਿ ਕੰਧਾਂ ਤੇ ਵਾਲਪੇਪਰ ਵਗੈਰਾ ਲੱਗੇ ਹੋਏ ਨੇ ਤੇ ਉੱਪਰੋਂ ਆਹ ਜਿਹੜੀ ਛੱਤ ਦੇਖ ਰਹੇ ਹੋ ਇਹ ਤਾਂ ਆਪਾਂ ਨੂੰ ਟਾਇਲ ਬੱਤੇ ਵਾਲੀ ਮਿਲ ਜੂਗੀ। ਤੇ ਬਾਕੀ ਨੀਚੇ ਜੇ ਆਪਾਂ ਫਰਸ਼ ਦੀ ਗੱਲ ਕਰੀਏ ਤਾਂ ਸਾਰਾ ਫਰਸ਼ ਆਪਾਂ ਨੂੰ ਵਧੀਆ ਮਿਲ ਜੂਗਾ ਟੋਟਲੀ, ਤੇ ਸਾਰਾ ਕੁਝ ਤੁਸੀਂ ਕੱਲੀ ਕੱਲੀ ਚੀਜ਼ ਦੇਖ ਵੀ ਰਹੇ ਹੋ। ਬਾਕੀ ਡਿਮਾਂਡ 19 ਲੱਖ ਰੁਪਈਆ, ਘਾਟਾ ਵਾਧਾ ਕੀਤਾ ਜਾਊਗਾ ਮੌਕੇ ਤੇ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਤੇ ਘਰ ਤੁਸੀਂ ਅੰਦਰੋਂ ਦੇਖ ਰਹੇ ਹੋ, ਸਾਰਾ ਕੁਝ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ ਵਾਰੀ ਸਿਰ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਆ ਤੇ ਅੰਦਰੋਂ ਘਰ ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਲਾਜ਼ਮੀ ਦੱਸਿਓ। ਕਮੈਂਟ ਕਰਨਾ ਨਾ ਭੁੱਲਿਓ ਜੀ, ਤੇ ਕਮੈਂਟ ਕਰਕੇ ਮੈਨੂੰ ਕਨਫਰਮ ਜ਼ਰੂਰ ਕਰਵਾ ਦਿਆ ਕਰੋ ਤੁਹਾਨੂੰ ਵੀਡੀਓ ਘਰ ਕਿਵੇਂ ਦਾ ਲੱਗ ਰਿਹਾ ਜੀ। ਤੇ ਮੈਂ ਹਰ ਰੋਜ਼ ਕਹਿਣਾ ਹੁੰਦਾ ਸੀ ਵੀ ਜੇ ਤੁਸੀਂ ਵੀ ਐਡ ਕਰਵਾਉਣੀ ਹੈ ਕੋਠੀ ਘਰ ਮਕਾਨ ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ ਚਾਹੇ ਮੇਰੇ ਵੱਡੇ ਬਜ਼ੁਰਗ ਦੇਖ ਰਹੇ ਹੋ, ਚਾਹੇ ਮੇਰੀਆਂ ਮਾਤਾਵਾਂ ਦੇਖ ਰਹੇ ਹੋ, ਕਿਸੇ ਵੀ ਏਰੀਏ ਚੋਂ, ਪਿੰਡ ਚੋਂ, ਸ਼ਹਿਰ ਚੋਂ, ਢਾਣੀ ਬਣੀ ਹੋਈ ਹੈ, ਖੇਤ ਦੇ ਵਿੱਚ ਘਰ ਬਣਿਆ ਹੋਇਆ, ਕੁਛ ਵੀ ਹੈ ਜੀ, ਵੱਡਾ ਘਰ ਹੈ, ਛੋਟਾ ਘਰ ਹੈ, ਵੱਡੀ ਕੋਠੀ ਹੈ, ਛੋਟੀ ਕੋਠੀ ਹੈ, ਕਿਵੇਂ ਵੀ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਾਂ ਕੋਈ ਕਮਿਸ਼ਨ ਨਹੀਂ ਲੈਂਦੇ, ਕੋਈ ਖਰਚਾ ਨਹੀਂ ਲੈਂਦੇ ਜੀ, ਨਾ ਪਹਿਲਾਂ ਨਾ ਬਾਅਦ ਦੇ ਵਿੱਚ, ਸਾਰਾ ਕੰਮ ਆਪਣਾ ਜਮਾ ਫ੍ਰੀ ਦੇ ਵਿੱਚ ਹੁੰਦਾ। ਜੇ ਕਿਸੇ ਨੇ ਘਰ ਕੋਠੀ ਮਕਾਨ ਵੇਚਣੀ ਹੋਵੇ, ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ, ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਚੱਲਦਾ ਰਹਿੰਦਾ ਵਾਰ-ਵਾਰ 73800 ਪੂਰਾ 26173। ਆਪਣੇ ਕੋਲੇ ਵੀਡੀਓ ਪੂਰੀ ਜਾਣਕਾਰੀ ਤੇ 10-12 ਫੋਟੋਆਂ ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਤੁਸੀਂ ਵੇਚਣਾ ਚਾਹੁੰਦੇ ਹੋ, ਬਸ ਆਪਣੇ ਕੋਲੇ ਭੇਜ ਦਿਆ ਕਰੋ ਜੀ। ਬਾਕੀ ਘਰ ਦੀ ਆਪਾਂ ਗੱਲ ਕਰ ਹੀ ਰਹੇ ਹਾਂ ਜੀ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਜਿਹੜਾ ਇਹ ਘਰ ਪਹੁੰਚਿਆਗਾ, ਜਿਹੜਾ ਇਹਨਾਂ ਨੂੰ ਜ਼ਿਲ੍ਹਾ ਲੱਗਦਾ, ਜ਼ਿਲ੍ਹਾ ਤਾਂ ਬਰਨਾਲਾ ਹੈ ਤੇ ਪਿੰਡ ਇਹਨਾਂ ਦਾ ਸਹਿਣਾ। ਸਹਿਣੇ ਪਿੰਡ ਤੋਂ 4 ਕਿਲੋਮੀਟਰ ਦੂਰੀ ਤੇ ਇਹਨਾਂ ਦਾ ਘਰ ਇਹ ਬਣਿਆ ਹੋਇਆ, ਖੇਤ ਦੇ ਵਿੱਚ ਬਣਿਆ ਹੋਇਆ, ਬਾਹਰੋਂ ਬਾਹਰ ਬਣਿਆ ਹੋਇਆ। ਤੇ ਇਹਨਾਂ ਦੇ ਕਈ ਘਰ ਨੇ ਇੱਥੇ ਲਾਗੇ ਤਾਗੇ, ਤੇ ਚੱਕਰ ਕੋਈ ਨਹੀਂ, ਵਧੀਆ ਪੂਰਾ ਲੋਕੇਸ਼ਨ ਪੂਰੀ ਵਧੀਆ ਹੈ। ਬਾਕੀ ਕੋਈ ਵੀ ਗੱਲ ਕਰਨੀ ਹੋਵੇ ਤਾਂ ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ। ਨੰਬਰ ਹੈ 99155 80709। ਦੁਬਾਰਾ ਫਿਰ ਤੋਂ ਮੈਂ ਕਨਫਰਮ ਤੁਹਾਨੂੰ ਕਰਵਾ ਦਿੰਦਾ, 99155 80709। ਜਿਹੜੀ ਵੀ ਗੱਲ ਕਰਨੀ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਤਾਂ ਮਾਲਕ ਨਾਲ ਤੁਸੀਂ ਗੱਲ ਆਪੇ ਕਰ ਲਿਓ। ਬਾਕੀ ਵੀਡੀਓ 'ਚ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਸੀ, ਵੀਡੀਓ ਆਪਣੀ ਚੱਲ ਰਹੀ ਹੈ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ। ਕਮੈਂਟ ਕਰਨਾ ਨਾ ਭੁੱਲਿਓ ਜੀ, ਆਪਦੀ ਐਡਵਾਈਜ਼, ਆਪਦੀ ਰਾਏ ਜ਼ਰੂਰ ਦਿਆ ਕਰੋ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ, ਆਪਣਾ WhatsApp number ਪੂਰੀ ਵੀਡੀਓ 'ਚ ਉੱਪਰ ਚੱਲਦਾ ਰਹਿੰਦਾ, ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ, ਚਾਹੇ ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ। ਬਾਕੀ ਵੀਡੀਓ ਪਸੰਦ ਆਈ ਹੈ, ਵਧੀਆ ਲੱਗ ਰਹੀ ਹੈ ਤਾਂ ਚਲਦੀ ਚਲਦੀ ਵੀਡੀਓ 'ਚ ਹੀ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਆਪਣੇ ਕੋਲੇ ਨਾ ਹਰ ਏਰੀਆ 'ਚੋਂ ਘਰ, ਕੋਠੀ, ਮਕਾਨ ਆਏ ਪਏ ਆ ਤੇ ਆਉਂਦੇ ਰਹਿੰਦੇ ਵੀ ਹੈ ਜੀ। ਤੁਸੀਂ ਕਮੈਂਟ ਕਰਿਓ ਤੁਹਾਨੂੰ ਅਗਲੀ ਵੀਡੀਓ 'ਚੋਂ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਕਿੰਨੇ ਰੇਟ ਦੇ ਵਿੱਚ ਚਾਹੀਦਾ, ਕਿਉਂਕਿ ਆਪਣੇ ਕੋਲੇ ਅਲੱਗ-ਅਲੱਗ ਰੇਟ ਦੇ ਵਿੱਚ ਪਹੁੰਚਦੇ ਰਹਿੰਦੇ ਆ। ਤੁਸੀਂ ਦੱਸਿਓ ਕਮੈਂਟ ਕਰਕੇ, ਠੀਕ ਹੈ ਜੀ। ਤੇ ਰਾਏ ਦਿਆ ਕਰੋ ਆਪਦੀ ਵੀਡੀਓ ਬਾਰੇ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਬਾਕੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਬਸ ਆਪਦਾ ਪਿਆਰ ਇਸੇ ਤਰ੍ਹਾਂ ਚੈਨਲ ਤੇ ਬਣਾ ਕੇ ਰੱਖਿਓ, ਇਸੇ ਤਰ੍ਹਾਂ ਮਿਹਰ ਭਰਿਆ ਆਪਦਾ ਹੱਥ ਆਪਣੇ ਚੈਨਲ ਤੇ ਰੱਖਿਓ। ਆਪਾਂ ਡੇਲੀ ਵੀਡੀਓ ਤੁਹਾਡੇ ਖਾਤਰ ਲੈ ਕੇ ਪਹੁੰਚਦੇ ਰਵਾਂਗੇ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਮਿਲਦੇ ਹਾਂ ਜੀ ਜਲਦੀ ਆਪਾਂ। ਤੇ ਇੰਨੇ ਤੁਹਾਡੇ ਮੈਂ ਕਮੈਂਟ ਚੈੱਕ ਕਰਦਾ, ਤੁਸੀਂ ਭੇਜੋ ਕਿਹੜੇ ਏਰੀਆ ਚੋਂ ਤੁਸੀਂ ਮੰਗ ਪਾਉਂਦੇ ਹੋ, ਉਸ ਹਿਸਾਬ ਨਾਲ ਆਪਾਂ ਵੀਡੀਓ ਤੁਹਾਡੇ ਖਾਤਰ ਲੈ ਕੇ ਪਹੁੰਚਦੇ ਹਾਂ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਜੀ ਆਪਾਂ।